Audio Jungle.
ਅੱਗੇ ਰੱਖ। ਅੱਗੇ।
ਇੱਕ ਫੋਟੋ ਕਰੋ।
ਫੋਟੋ ਲਾ ਲੈ।
ਵਿਸ਼ਵਾਲ ਪਾ ਦੇ।
ਅਜੀ ਐਨ ਹੋਏਗਾ ਇੱਥੋਂ ਇੱਥੋਂ ਕਹਿਣਾ ਸਰਪੰਚ ਸਾਹਿਬ ਲਾਗੇ ਮੁੜਿਆ। ਯੈਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਪਾਲ ਸਿੰਘ ਪਵਾਰ ਹੈ ਅਤੇ ਕੁਲਜਿੰਦਰ ਕੌਰ ਮੇਰੀ ਛੋਟੀ ਸਿਸਟਰ ਹੈ। ਮੈਂ ਯੂ ਐਸ ਰਹਿੰਦਾ ਅਤੇ ਮੈਂ ਪਰਸੋਂ ਹੀ ਆਇਆ ਸੀ ਜਦੋਂ ਇਹ ਘਟਨਾ ਹੋਈ ਹੈ। ਉਹ ਔਨ ਡਿਊਟੀ ਆਪਣੀ ਡਿਊਟੀ ਕਰ ਰਹੀ ਸੀ ਜਦੋਂ ਕੰਗਣਾ ਉੱਥੇ ਆਈ ਹੈ। ਉਹਨੇ ਸਿਰਫ ਕੰਗਣਾ ਨੂੰ ਇਹ ਕਿਹਾ ਕਿ ਆਪਣਾ ਪਰਸ ਅਤੇ ਮੋਬਾਇਲ ਜੋ ਹੈਗਾ ਉਹ ਬਕਟ ਦੇ ਵਿੱਚ ਪਾ ਦਿਓ, ਅਸੀਂ ਸਕੈਨ ਕਰਨਾ। ਉਹਦੇ ਉੱਤੇ ਕੰਗਣਾ ਭੜਕ ਗਈ ਅਤੇ ਉਹਨੂੰ ਖਾਲਿਸਤਾਨੀ ਦਾ ਧੱਬਾ ਲਾ ਤਾ ਉਹਦੇ ਉੱਤੇ, ਕਿਉਂਕਿ ਉਹਦੇ ਨੇਮ ਪਲੇਟ 'ਤੇ ਕੌਰ ਲਿਖਿਆ ਹੋਇਆ ਸੀ। ਅਤੇ ਜੋ ਵੀ ਸਿੰਘ ਜਾਂ ਕੌਰ ਆ, ਉਹਨੂੰ ਇਹ ਕੰਗਣਾ ਹਮੇਸ਼ਾ ਟਾਰਗੇਟ ਕਰਦੀ ਆ ਕਿ ਇਹ ਖਾਲਿਸਤਾਨੀ ਹੈ, ਇਹ ਮਾਓਵਾਦੀ ਹੈ, ਪੱਖਵਾਦੀ ਹੈ, ਪੱਖਵਾਦੀ ਹੈ। ਅਤੇ ਇਹਦੇ ਪਹਿਲਾਂ ਵੀ ਜੋ ਬਿਆਨ ਆਏ ਆ, ਉਹ ਹਮੇਸ਼ਾ ਭੜਕਾਊ ਬਿਆਨ ਆਏ ਆ, ਖਾਸ ਕਰਕੇ ਸਿੱਖ ਕਮਿਊਨਿਟੀ ਵਾਸਤੇ, ਖਾਸ ਕਰਕੇ ਪੰਜਾਬੀਆਂ ਵਾਸਤੇ। ਅਤੇ ਜਦੋਂ ਉਹਨੂੰ ਕੁਲਜਿੰਦਰ ਕੌਰ ਨੂੰ ਉਹਨੇ ਔਨ ਡਿਊਟੀ ਉਹਦੇ ਕੋਲੋਂ ਇਹੀ ਕਿਹਾ ਕਿ ਮੈਡਮ ਆਪਣਾ ਜੋ ਵੀ ਹੈਗਾ ਤੁਹਾਡਾ ਸਮਾਨ ਇਹਦੇ ਵਿੱਚ ਰੱਖ ਦਿਓ, ਅਸੀਂ ਸਕੈਨ ਕਰਨਾ, ਅਤੇ ਉਹਨੇ ਉਦੋਂ ਮਾੜਾ ਚੰਗਾ ਬੋਲਣਾ ਸ਼ੁਰੂ ਕਰਤਾ। ਬਾਅਦ ਵਿੱਚ ਇਹਨੇ ਜੋ ਬਲੇਮ ਲਾਇਆ ਕਿ ਮੇਰੇ ਥੱਪੜ ਮਾਰਿਆ, ਉਹਦੀ ਕੋਈ ਵੀ ਹਾਲੇ ਤੱਕ ਪੁਸ਼ਟੀ ਨਹੀਂ ਹੋਈ, ਨਾ ਕੋਈ ਉਹਦੀ ਕੋਈ ਵੀਡੀਓ ਸਾਹਮਣੇ ਆਈ ਆ ਅਤੇ ਨਾ ਹੀ ਕੋਈ ਇੱਦਾਂ ਦਾ ਕਿਸੇ ਕੋਲੇ ਕੋਈ ਪ੍ਰੂਫ ਹੈਗਾ ਕਿ ਉਹਨੇ ਉਹਦੇ ਥੱਪੜ ਮਾਰਿਆ। ਇਹਦਾ ਸਾਰਾ ਇੱਕ ਪਲੈਟ ਆਪਣਾ ਪਬਲਿਕਲ ਸਟੰਟ ਆ ਅਤੇ ਇਹਨੂੰ ਹਮੇਸ਼ਾ ਹੀ ਸੁਰਖੀਆਂ ਵਿੱਚ ਰਹਿਣ ਦੀ ਆਦਤ ਆ। ਅਤੇ ਸੋ ਅਸੀਂ ਸਾਰਾ ਪਰਿਵਾਰ, ਸਾਡਾ ਸਾਰਾ ਨਗਰ, ਸਰਪੰਚ ਸਾਹਿਬ, ਮੇਰੇ ਚਾਚੇ ਤਾਏ ਜੋ ਵੀ ਆ ਸਾਡੇ ਨਾਲ ਆ, ਸਾਡੇ ਨਾਲ ਸਾਰਾ ਪੰਜਾਬ ਹੈ ਅਤੇ ਨਾਲ ਹੀ ਸਾਡੇ ਨਾਲ ਜੋ ਵੀ ਬਾਹਰ ਸਾਡੇ ਬੈਠੇ ਸਿੱਖ ਭਰਾ ਵਾ, ਉਹ ਬਹੁਤ ਜ਼ਿਆਦਾ ਇਸ ਚੀਜ਼ ਦਾ ਵਿਰੋਧ ਕਰ ਰਹੇ ਆ ਵੀ ਜੋ ਵੀ ਹੋ ਰਿਹਾ ਕੁੜੀ ਨਾਲ ਧੱਕਾ ਹੋ ਰਿਹਾ ਹੈ।
ਸੋ ਇਹ ਕੰਗਣਾ ਨੂੰ ਨੱਥ ਪਾਉਣੀ ਚਾਹੀਦੀ ਆ। ਇਹ ਜਦੋਂ ਵੀ ਬੋਲਦੀ ਆ, ਬਹੁਤ ਗਲਤ ਬੋਲਦੀ ਆ ਤੇ ਅਸੀਂ ਇਸ ਚੀਜ਼ ਦੀ ਪੁਰਜੋਰ ਨਿੰਦਿਆ ਕਰਦੇ ਹਾਂ।
ਇੱਕ ਦੱਸਿਆ ਜਾ ਰਿਹਾ ਵੀ ਜਿਹੜਾ ਕਿ ਉਹਦੇ ਉੱਤੇ, ਕੁਲਵਿੰਦਰ ਕੌਰ ਉੱਤੇ ਜਿਹੜਾ ਕਿ ਪਰਚਾ ਵੀ ਦਰਜ ਕਰ ਦਿੱਤਾ ਗਿਆ ਤੇ ਡਿਊਟੀ ਤੋਂ ਵੀ ਸਸਪੈਂਡ ਕਰ ਦਿੱਤਾ ਗਿਆ।
ਹਾਂਜੀ, ਹਾਲੇ ਤੱਕ ਕੋਈ ਇਹੋ ਜਿਹਾ ਮਤਲਬ ਉਹਨੂੰ ਸਸਪੈਂਡ ਤਾਂ ਕਰ ਦਿੱਤਾ ਏ, ਪਰ ਉਹਦੇ 'ਤੇ ਜਿਹੜਾ ਪਰਚਾ ਆਇਆ, ਜੇ ਪਰਚਾ ਕੀਤਾ ਹੈ ਤੇ ਉਹ ਔਨ ਡਿਊਟੀ ਆ, ਉਹਨੇ ਕੋਈ ਕੋਈ ਗਲਤ ਉਹਨੂੰ ਆਪ 'ਤੇ ਉਹਨੇ ਕੋਈ ਸ਼ੁਰੂਆਤ ਨਹੀਂ ਕੀਤੀ। ਜੇ ਪਰਚਾ ਕੁਲਜਿੰਦਰ ਕੌਰ 'ਤੇ ਹੋਇਆ ਤਾਂ ਪਰਚਾ ਉਹਦੇ ਉੱਤੇ ਵੀ, ਕੰਗਣਾ 'ਤੇ ਵੀ ਬਣਦਾ ਹੈ। ਪਰ ਇਹ ਹੁਣ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਵਾ, ਇਹ ਹਮੇਸ਼ਾ ਹੀ ਇੱਕ ਆਮ ਨਾਗਰਿਕ ਨਾਲ ਧੱਕਾ ਕਰਦੀਆਂ ਆਉਣ ਡੀਆਂ ਤੇ ਇਹਦਾ ਇਹ ਬਹੁਤ ਗਲਤ ਗੱਲ ਆ। ਜੇ ਜੇ ਕੁਲਜਿੰਦਰ ਕੌਰ ਦੋਸ਼ੀ ਆ ਤੇ ਉਹਦੀ ਬਰੋਬਰ ਕੰਗਣਾ ਵੀ ਦੋਸ਼ੀ।
ਸਭ ਤੋਂ ਵੱਡਾ ਮੈਂ Gurcharan Singh, captain Gurcharan Singh, honorary captain pension ਆਇਆ। ਦੂਸਰਾ ਮੰਗਲ ਸਿੰਘ ਗੁਜ਼ਰ ਚੁੱਕੇ ਨੇ, ਸਾਲਜਰੀ ਪੈਨਸ਼ਨ ਆਏ ਸੀ। ਤੀਸਰਾ ਸਰਵਣ ਸਿੰਘ ਪਹਿਲਵਾਨ, ਇੰਡੀਆ ਦਾ ਪਹਿਲਵਾਨ ਹੋਇਆ ਸਰਵਣ ਸਿੰਘ। ਆਮ ਇਹਦੇ ਨਾਲ ਕਰਤਾਰ ਦੇ ਨਾਲ ਕੁਸ਼ਤੀਆਂ ਹੁੰਦੀਆਂ ਰਹੀਆਂ ਉਹਦੀਆਂ। ਤੀਸਰੇ ਥਾਂ ਉਹ ਜਲੰਧਰ ਰਹਿੰਦੇ ਨੇ। ਉਸ ਤੋਂ ਇਲਾਵਾ ਚੌਥੇ ਥਾਂ ਉੱਤਮ ਸਿੰਘ, ਜਿਹੜੀ ਇਹ ਲੜਕੀ ਆ ਜਿਹੜੀ ਆਪਣੀ ਕੁਲਵਿੰਦਰ ਕੌਰ, ਉਹ ਖੇਤੀ ਕਰਦਾ ਸੀ ਪਿੰਡ ਇੱਥੇ। ਉਸ ਤੋਂ ਛੋਟਾ ਸਾਰਿਆਂ ਤੋਂ ਸ਼ੰਕਰ ਸਿੰਘ, ਸਾਰਿਆਂ ਤੋਂ ਛੋਟਾ ਭਰਾ। ਇਹ ਸਾਡਾ ਪਰਿਵਾਰਕ ਇਹ ਹੈਗਾ ਜਿਹੜਾ
ਪਿੰਡ ਭੈਟਾ।
ਤੇ
ਬਾਬਾ ਜੀ, ਕਿਵੇਂ ਦੇਖਦੇ ਹੋ ਜਿਵੇਂ ਕਿਸਾਨੀ ਅੰਦੋਲਨ ਦੇ ਚੱਲਦਿਆਂ ਜਿਹੜਾ ਕਿ ਇਹ ਕੰਗਨਾ ਰਣੌਤ ਨੇ ਜਿਹੜਾ ਕਿ ਇੱਕ ਬਿਆਨ ਦਿੱਤਾ ਸੀਗਾ ਕਿਸਾਨਾਂ ਪ੍ਰਤੀ, ਕਿਵੇਂ ਦੇਖਦੇ ਹੋ, ਇਹਨੂੰ ਬਿਆਨ ਦੇਣਾ ਚਾਹੀਦਾ ਕਿ ਨਹੀਂ ਦੇਣਾ ਚਾਹੀਦਾ?
ਦੇਖੋ, ਜੋ ਕੁਛ ਹੋਇਆ ਹੈ ਗਲਤ ਹੋਇਆ। ਜਿਹੜਾ ਬੰਦਾ ਜੇ ਉਹ ਆਪਣੀ ਪੋਜੀਸ਼ਨ ਵਿੱਚ ਵੱਡੇ ਥਾਂ ਵਾ ਤਾਂ ਉਹਨੂੰ ਛੋਟਿਆਂ ਆਦਮੀਆਂ ਦੀ ਇੱਜ਼ਤ ਕਰਨੀ ਚਾਹੀਦੀ ਆ, ਨਾ ਕਿ ਉਹਨਾਂ ਨੂੰ ਦਰਕਾਰਨਾ ਚਾਹੀਦਾ। ਮਾੜੇ ਸ਼ਬਦ ਨਹੀਂ ਬੋਲਣੇ ਚਾਹੀਦੇ। ਇੱਜ਼ਤ ਕਰ ਕੀਤੀ ਜਾਂਦੀ ਆ, ਇੱਜ਼ਤ ਲਈ ਜਾਂਦੀ ਆ। ਇਹ ਉਹਨਾਂ ਨੇ ਜੋ ਉਸ ਐਮ ਪੀ ਨੇ ਕੀਤਾ, ਅੱਛਾ ਨਹੀਂ ਕੀਤਾ।
ਵੇਖੋ ਜੀ, ਅੱਜ ਆਹ ਭੈ ਭੈਟਾ ਵਿੱਚ ਇਕੱਠੇ ਹੋਏ, ਸਰਪੰਚ ਮੇਜਰ ਸਿੰਘ ਮੈਂ ਬੋਲ ਰਿਹਾ। ਇਹ ਸਰਦਾਰ ਗੁਰਚਰਨ ਸਿੰਘ ਕੈਪਟਨ ਆ, ਇਹ ਕੁਲਵਿੰਦਰ ਕੌਰ ਦਾ ਤਾਇਆ ਵਾ, ਇੱਕ ਚਾਚੀ ਇੱਥੇ ਆ, ਉਹਨਾਂ ਦੇ ਘਰ ਦੇ ਵਿੱਚ ਬੈਠੇ ਆ। ਇਹ ਬਾਅਦ ਦੇ ਵਿੱਚ ਇਹ ਆ ਵੀ ਜੋ ਕੁਝ ਹੋਇਆ ਵਾ, ਇਹ ਜਿਹੜਾ ਵੀ ਹੋਇਆ ਵਾ ਕਿ ਵੀ ਲੜਕੀ ਨਾਲ ਇਹ ਗਲਤ ਵਿਵਹਾਰ ਕੀਤਾ ਕੰਗਣਾ ਨੇ, ਇਹ ਕੋਈ ਚੰਗੀ ਗੱਲ ਨਹੀਂ ਕੀਤੀ। ਹਾਂ, ਇਹਨਾਂ ਨੂੰ ਸਨਮਾਨ ਕੀਤਾ ਅੱਜ ਸਾਰੇ ਪਰਿਵਾਰ ਨੂੰ, ਸਾਰੀ ਪੰਚਾਇਤ ਨੇ, ਸਾਰੇ ਇਲਾਕਾ ਨਿਵਾਸੀਆਂ, ਸਾਰੇ ਪਿੰਡ ਵਾਲਿਆਂ ਨੇ, ਸਾਰਿਆਂ ਮਿਲ ਕੇ। ਇਸ ਕਰਕੇ ਕੋਈ ਵੀ ਤਕਲੀਫ ਹੋਈ ਇਹਨਾਂ ਦੇ ਆਹ ਨਾਲ ਆ, ਸਾਰਾ ਇਲਾਕਾ ਨਿਵਾਸੀ ਨਾਲ ਆ, ਹਰ ਪੱਖੋਂ ਇਹਨਾਂ ਦੇ ਨਾਲ ਵਾ। ਇਹ ਪਿੱਛੇ ਨਹੀਂ ਹਟਾਂਗੇ ਕਿਸੇ ਗੱਲੋਂ ਵੀ ਅਤੇ ਜਿਹੜਾ ਇਹ ਧੱਕਾ ਨਹੀਂ ਹੋਣ ਦਿਆਂਗੇ। ਅਤੇ ਸਰਕਾਰਾਂ ਨੂੰ ਵੀ ਚਾਹੀਦਾ ਵੀ ਇਹ ਧੱਕਾ ਨਹੀਂ ਹੋਣ ਦੇਣਾ ਚਾਹੀਦਾ। ਜੋ ਇਹ ਹੋਇਆ ਉੱਥੇ ਵਾਪਰਿਆ ਵਾ ਅਤੇ ਇਹ ਸਹੀ ਆ, ਜੋ ਕੁਝ ਹੋਇਆ ਠੀਕ ਆ ਅਤੇ ਇਹਨੂੰ ਇੱਥੇ ਸਮਾਪਤ ਕਰ ਦੇਣਾ ਚਾਹੀਦਾ ਸੀ ਅਤੇ ਜਿਹੜੀ ਗੱਲ ਨਹੀਂ ਵਧਾਉਣੀ ਚਾਹੀਦੀ। ਇਹ ਅੱਗੇ ਇਹਨਾਂ ਨੇ ਗਲਤ ਕੰਮ ਕੀਤਾ ਵੀ ਪਰਚਾ ਦਰਜ ਕਰ ਦਿਓ, ਉਹਨੂੰ ਸਸਪੈਂਡ ਕਰ ਦਿਓ। ਇਹ ਏਡੀ ਛੇਤੀ ਇਹ ਕਾਹਲੀ ਨਾਲ ਇਹ ਕੰਮ ਨਹੀਂ ਕਰਨੇ ਚਾਹੀਦੇ।